ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਤੋਂ ਵਾਇਆ ਚਹਿਲ ਹੋ ਕੇ ਸੜਕ ਸਿੱਧੀ ਭਾਣੇ ਵਿੱਚ ਦੀ ਅੱਗੇ ਕੋਟ ਸੁਖੀਏ ਨੂੰ ਲੰਘਦੀ ਹੈ। ਬਹੁਤ ਵੀਡੀਓ ਬਣਾਈਆਂ ਇਸ ਬਾਈ ਕੋਲੋਂ ਦੋਸਤੋ, ਬਹੁਤੀਆਂ ਵੀਡੀਓ ਜਿਹੜੀਆਂ ਉਹ ਘਰ ਦੇ ਵਿੱਚੋਂ ਬਣਾਉਣੇ ਆ ਤੇ ਅੱਜ ਨਾਲ ਹੀ ਇੱਕ ਹੋਰ ਜਗ੍ਹਾ ਬਾਈ ਦੀ ਜਿੱਥੇ ਜ਼ਿਆਦਾਤਰ ਘੋੜੀਆਂ ਰੱਖੀਆਂ ਹੋਈਆਂ ਹੁੰਦੀਆਂ, ਪਰ ਹੁਣ ਕੇਰਾਂ ਤੂੜੀ ਤੰਦ ਸਾਂਭਣ ਦਾ ਟਾਈਮ ਆ ਤੇ ਉਹਦੇ ਕਰਕੇ ਕੁਛ ਗਾਵਾਂ ਇੱਥੇ ਆ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਨਗ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਇੱਕ ਇਸ ਸਾਈਡ ਤੇ ਪਸ਼ੂ ਬੰਨ੍ਹਣ ਦਾ ਹੋਰ ਵੀ ਕਾਰਨ ਜਿਹੜਾ ਬਾਈ ਨੇ ਮੈਨੂੰ ਦੱਸਿਆ ਵੀ ਇੱਕ ਗਾਂ ਫਾਰਮ ਦੇ ਵਿੱਚੋਂ ਖੁੱਲ੍ਹੀ ਛੱਡੀ ਵੀ ਆਈ ਹੈ ਤੇ ਇਹ ਘਰੇ ਬੰਨ੍ਹ ਕੇ ਰੱਖੇ ਪਸ਼ੂਆਂ ਦੇ ਵਿੱਚ ਜੀ ਨਹੀਂ ਲਾਉਂਦੀ ਸੀ ਤੇ ਇਹਨੂੰ ਖੁੱਲ੍ਹਾ ਥਾਂ ਦੇਣ ਵਾਸਤੇ ਇੱਧਰ ਇਹ ਕੇਰਾਂ ਪਸ਼ੂ ਸ਼ਿਫਟ ਕਰਤੇ। ਸੋ ਆਓ ਇਸੇ ਤੋਂ ਸ਼ੁਰੂਆਤ ਕਰ ਲਈਏ ਵੀਡੀਓ ਦੀ। ਮਿਲਦੇ ਹਾਂ ਬਾਈ ਨੂੰ, ਜਸਵੰਤ ਨੂੰ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਤਿੰਨ ਨਗ ਅੱਜ ਆਪਣੇ ਕੋਲ।
ਹਾਂ ਬਾਈ।
ਪਹਿਲੇ ਨੰਬਰ ਤੇ ਗਾਂ ਦਿਖਾਉਣੀ ਹੈ, ਕਿੰਨਵਾਂ ਸੂਆ ਸੂੰਦੀ?
ਇਹ ਬਾਈ ਜੀ ਦੂਜਾ ਸੂਆ, 4-5 ਦਿਨ ਪਏ ਆ ਇਹਦੇ ਸੂਣ ਚ।
ਠੀਕ ਹੈ।
ਇਹ ਆਪਾਂ ਫਾਰਮ ਚੋਂ ਲਈ ਆ, ਜਿੰਨਾ ਬਾਈਆਂ ਕੋਲੇ ਜਰਸੀ, ਸਾਹੀਵਾਲ ਤੇ ਗਿਰ ਨਸਲ ਦੀਆਂ ਗਾਈਆਂ। ਆਪਣੇ ਕੋਲੇ ਵੀਡੀਓ ਵੀ ਹੈਗੀ ਪ੍ਰੋਪਰ ਗਾਈਆਂ ਚੋਂ ਜਿਹੜੀ ਚੋਂ ਲਿਆਂਦੀ ਹੈ ਆਪਾਂ।
ਠੀਕ ਹੈ।
ਹਾਂ।
ਕਿੰਨੇ 4-5 ਦਿਨ ਲਊਗੀ?
ਹਾਂ, 4-5 ਦਿਨ ਪਏ ਆ ਮੰਨ ਕੇ ਚਲੋ ਬਾਈ ਜੀ।
ਕੀ ਡਿਮਾਂਡ ਰਹਿਣੀ ਹੈ ਜੀ?
ਇਹ ਡਿਮਾਂਡ ਬਾਈ ਜੀ 95,000 ਰੁਪਏ ਦੀ ਗਾਂ ਦੇ ਦਾਂਗੇ ਆਪਾਂ।
95 ਦੀ।
ਹਾਂ, ਪਹਿਲਾਂ ਨੇ 21 ਪਲੱਸ ਦੁੱਧ ਦਿੱਤਾ ਇਹਨੇ।
ਠੀਕ ਹੈ। ਠੰਡੀ ਸੀਲ ਸੁਭਾਅ?
ਬਹੁਤ ਜ਼ਿਆਦਾ ਬਾਈ, ਕੋਈ ਚੱਕਰ ਨਹੀਂ, ਭਾਵੇਂ ਐਂ ਬਹਿ ਕੇ ਭਾਵੇਂ ਐਂ ਧਾਰਾਂ ਮਾਰੀ ਚੱਲੋ।
ਠੀਕ ਹੈ।
ਐਂ ਬੈਠੇ ਪਤਾ।
ਠੀਕ ਹੈ ਜਸਵੰਤ, ਬਾਹਰ ਨੂੰ
ਮਸ਼ੀਨ ਤੇ ਵੀ ਚੋ ਲੈਂਦੇ ਆ ਤੇ ਹੱਥੀਂ ਵੀ ਚਵਾਈ ਹੋ ਜਾਂਦੀ ਸੀ।
ਤੋਰੀਂ ਬਈ ਬਾਹਰ ਨੂੰ।
ਚੱਲ ਬੇਟੇ।
ਸੋ ਦੋਸਤੋ, ਥੋੜਾ ਕ੍ਰਾਸ ਅੰਗ ਹੈ ਸਾਹੀਵਾਲ ਤੇ ਬਾਕੀ ਤੁਸੀਂ ਨਸਲਾਂ ਦੇਖਿਓ ਵੀ ਤੁਹਾਨੂੰ ਕਿੱਦਾਂ ਦੀ ਇਹ ਕ੍ਰਾਸ ਅੰਗ ਚ ਲੱਗਦੀ।
ਤੇ ਗਿਰ ਦਾ
ਬਹੁਤ ਸੋਹਣੀ ਵੈੜ 95,000 ਚ ਮਿਲੂਗੀ। ਘਰੇ ਦੁੱਧ ਪੀਣਾ ਤਾਂ ਗਰਮੀ ਦੀ ਰੁੱਤ ਦਾ ਤੋਹਫਾ ਹੀ ਹੈ। ਇਹ ਇਦਾਂ ਦੀਆਂ ਗਾਵਾਂ ਹੁੰਦੀਆਂ ਵੀ ਇਹਨਾਂ ਨੇ ਗਰਮੀ ਤਾਂ ਮਨਾਉਣੀ ਨਹੀਂ ਤੇ ਇਹ ਖੁੱਲ੍ਹੀ ਰਹਿੰਦੀ ਹੈ। ਜੇ ਕੋਈ ਵੀਰ ਇੱਕ ਅੱਧਾ ਨਗ ਰੱਖਦਾ ਤੇ ਇਹਨੂੰ ਖੁੱਲ੍ਹੀ ਛੱਡਿਓ ਜੇ, ਇਹਦਾ ਜੀ ਲੱਗਾ ਰਹੂਗਾ ਤੇ ਤੁਹਾਡਾ ਇਹ ਦਹੀਂ ਲੱਸੀ ਦਾ ਸੋਹਣਾ ਸਾਰਦੀ ਰਹੂਗੀ ਗਰਮੀ ਦੀ ਰੁੱਤ 'ਚ। ਜਸਵੰਤ ਫੇਰ ਹੱਕ ਦੇ ਬਈ ਉਧਰ ਨੂੰ ਜਾਣ ਦੇ ਨੂੰ।
ਚੱਲ ਬੇਟੇ, ਚੱਲ ਬੇਟੇ।
ਸੋ ਦੇਖੋ ਦੋਸਤੋ, ਇੱਕ ਵੈੜ ਬਹੁਤ ਸੋਹਣੀ ਵੈੜ ਹੈ ਇਹ, ਚੰਗਾ ਥਣ ਦਾ ਸਾਈਜ਼ ਹੈ, ਹਵਾਨਾ ਅੱਗੇ ਨੂੰ ਵੀ ਚੰਗਾ ਹੈ, ਬਾਕੀ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਇੱਥੇ ਘਰੇ ਇਹ ਖੁੱਲ੍ਹੀ ਫਿਰਦੀ ਹੈ ਦੋਸਤੋ ਤੇ ਇੱਥੇ ਇਸੇ ਤਰ੍ਹਾਂ ਹੀ ਇਹ ਰਹਿੰਦੀ ਹੈ। ਸੋ ਇਹ ਵੈੜ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਸੂਆ ਦੂਜਾ, ਪਛਾਣ ਨੂੰ ਵੀ ਹਵਾਨਾ ਚੰਗਾ ਹੈ, ਬਾਕੀ ਢਾਂਚਾ ਢੁੰਚਾ ਤਾਂ ਇਹਦਾ ਬਹੁਤ ਸੋਹਣਾ ਦੋਸਤੋ, ਸੋਹਣੀ ਗਾਂ ਹੈ। 95,000 ਰੇਟ ਆ। ਠੰਡੀ ਸੀਲ ਇੰਨੀ ਕੁ ਆ ਵੀ ਭਾਵੇਂ ਬਿਨਾਂ ਨਿਆਣਾ ਪਾਏ ਤੋਂ ਐਵੇਂ ਹੀ ਬੈਠ ਕੇ ਪਾਸ ਕਰ ਲਿਓ ਜੇ, ਪੈਰ ਨਹੀਂ ਚੱਕਦੀ। ਆਓ HF ਗਾਵਾਂ ਚੋਂ ਜਾਣਕਾਰੀ ਬਾਈ ਤੋਂ ਲਈਏ। ਜਸਵੰਤ ਬਾਈ, ਕਿੰਨੇ ਕੁ ਦਿਨ ਲੈ ਜੂਗੀ ਸੂਣ ਚ?
ਇਹਦੇ ਬਈ 5-6 ਦਿਨ ਪਏ ਆ।
ਠੀਕ ਹੈ।
ਇਹਨੇ 20 ਕਿਲੋ ਦਾ ਦੂਜੇ ਸੂਏ, ਤੀਜਾ ਸੂਆ ਬਾਈ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹਦਾ 65,000 ਰੁਪਏ ਲੈਣ ਦੇਣਾ।
ਖੋਲੀ ਨੂੰ। ਸੋ ਦੋਸਤੋ, 65,000 ਰੇਟ ਹੈ। ਸੂਆ ਬਾਈ ਕਹਿੰਦਾ ਤੀਜਾ, 20 ਕਿਲੋ ਤੋਂ ਬਾਹਰ ਦੁੱਧ ਇਹਨੇ ਵੀ ਦਿੱਤਾ ਹੈ।
ਰੁੱਤ ਉਦਾਂ ਦੀ ਆ ਗਈ ਤਾਂ ਭਾਅ ਵੀ ਤੁਹਾਡੇ ਲਈ ਉਸ ਤਰ੍ਹਾਂ ਦੇ ਅੱਜ ਮੇਰੇ ਖਿਆਲ 'ਚ ਨਿਕਲਣਗੇ। ਗਾਂ ਦੁੱਧ ਵਾਲੀ ਹੈ ਦੋਸਤੋ, ਬਾਕੀ ਕਿੰਨਾ ਕੁ ਚੋਲੋਗੇ ਤੁਹਾਡੀ ਸਮਝ ਹੈ ਤੇ ਅੱਜ ਦਾ ਰੇਟ ਇਹਦਾ 65,000।
ਸੀਲ ਠੰਡੀ ਵੀ ਬਹੁਤ ਆ ਬਈ, ਸੀਲ ਤਿੰਨੇ ਗਾਈਆਂ ਬਹੁਤ ਜ਼ਿਆਦਾ ਬਈ।
ਠੀਕ ਹੈ, ਸੋ ਠੰਡੀ ਸੀਲ ਹੈ, ਹਾਈਟ ਲੈਂਥ ਵਾਲੀ ਹੈ, ਬੱਚੇ ਚੰਗੇ ਲੈ ਸਕਦੇ ਹੋ ਇਸ ਤੋਂ ਤੁਸੀਂ। ਬਾਕੀ ਜਿਹਨੇ ਪੇਮੈਂਟ ਇਨਵੈਸਟ ਕਰਨੀ ਹੈ ਉਹਨੇ ਸਮਝਣਾ ਵੀ ਉਸ ਪੇਮੈਂਟ ਦੇ ਹਿਸਾਬ ਤੇ ਤੁਹਾਨੂੰ ਪਸ਼ੂ ਕਿਵੇਂ ਰਹਿੰਦਾ। ਆਓ ਲਾਸਟ ਤੇ ਇੱਕ ਹੋਰ ਗਾਂ ਬਾਰੇ ਜਾਣਕਾਰੀ ਲਈਏ ਤੇ ਫਿਰ ਆਪਾਂ ਵੀਡੀਓ ਰੋਕਾਂਗੇ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਤੁਸੀਂ ਕਰ ਸਕਦੇ ਹੋ ਜਿਹੜਾ ਨਗ ਤੁਹਾਨੂੰ ਜੱਚਦਾ। ਇੱਕ ਹੋਰ ਗਾਂ ਅੱਗੇ HF breed ਦੀ। ਬਾਈ ਕਿੰਨੇ ਦਿਨ ਲਊ ਜਸਵੰਤ ਸੂਣ 'ਚ?
ਬਾਈ ਇਹਦੇ 5-6 ਦਿਨ ਪਏ ਆ।
ਠੀਕ ਹੈ।
ਇਹਨੇ ਦੁੱਧ ਦਿੱਤਾ ਦੂਜੇ ਸੂਏ 32 33 ਤੇ ਇਹਦਾ ਵੀ ਤੀਜਾ ਸੂਆ ਬਾਈ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਜਸਵੰਤ?
ਇਹਦਾ ਰੇਟ ਬਾਈ ਜੀ 1,15,000 ਰੁਪਏ।
ਤੋਰੀ। ਸੋ 1,15,000 ਰੇਟ ਹੈ, ਸੂਆ ਤੀਜਾ ਹੈ, ਮਜ਼ਬੂਤ ਪੂਰਾ ਢਾਂਚਾ ਉੱਤੋਂ ਦਿਸਦਾ, ਫਿਕਸ ਜਿਹਾ ਹਵਾਨਾ, ਵਜਨ ਬਹੁਤ ਆ ਗਾਂ ਦਾ ਦੋਸਤੋ, ਥਣ ਹੱਥੀਂ ਚੁਆਈ ਵਾਲਾ, ਕੱਟ ਵਾਲਾ ਹਵਾਨਾ। ਜਸਵੰਤ ਗੇੜਾ ਕਢਾ ਦੇ ਬਈ ਇੱਕ ਇਹਦਾ। ਸੋ ਵੇਖੋ ਤਿਆਰੀ ਕਿੱਦਾਂ ਦੀ ਇਹ ਕਰਦੀ ਆਉਂਦੀ ਹੈ, ਸੋਹਣਾ ਥਣ ਦਾ ਸਾਈਜ਼ ਹੈ ਇਹਦਾ ਵੀ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ। ਜਾ ਕੇ ਅੱਗ ਤੇ ਕਾਬੂ ਪਾਇਆ ਜਾਵੇ।
ਸੋ ਦੋਸਤੋ ਇਹ ਤਿੰਨ ਨਗ ਫੋਰ ਸੇਲ ਹੈ।
ਸੰਗਤਾਂ ਨੂੰ ਭਰਾਵਾਂ ਨੂੰ ਆਪਣੇ ਸਿੱਖਾਂ ਵਾਲੇ ਰੋਡ ਤੇ ਬੀੜ ਦੇ ਵਿੱਚ ਢਾਬੇ ਦੇ ਕੋਲੇ ਅੱਗ ਲੱਗ ਚੁੱਕੀ ਆ। ਜਿੰਨੇ ਵੀ ਵੀਰ ਉੱਥੇ ਪਹੁੰਚ ਸਕਦੇ ਆ, ਜਾ ਕੇ ਅੱਗ ਤੇ ਕਾਬੂ ਪਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ ਇੱਥੇ ਕਣਕ ਨੂੰ ਅੱਗ ਲੱਗੀ ਹੈ, ਉਹਦਾ ਹੋਕਾ ਸੀਗਾ। ਤੇ ਬਾਕੀ ਪਸ਼ੂ ਦੋਸਤੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਤਿੰਨ ਵਿਕਾਊ ਆ। ਧੰਨਵਾਦ।